ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਹੋਇਆ ਵੱਡਾ ਹਾਦਸਾ। ਦੋ ਗੱਡੀਆਂ ਦੀ ਟੱਕਰ ਦੌਰਾਨ ਦੋ ਲੋਕ ਹੋਏ ਜ਼ਖਮੀ। ਇੱਕ ਗੱਡੀ ਚਾਲਕ ਆਪਣੇ ਆਪ ਨੂੰ ਦੱਸ ਰਿਹਾ ਸੀ ਸਾਬਕਾ ਪੁਲਿਸ ਅਫਸਰ। ਮੌਕੇ ਤੇ ਪਹੁੰਚੀ ਪੁਲਿਸ ਮਾਮਲੇ ਦੀ ਕਰ ਰਹੀ ਹੈ ਜਾਂਚ। ਬਾਕੀ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੈਂ ਏਕਮ ਆ ਜੀ, ਮੈਂ ਇਧਰੋਂ ਆ ਰਿਹਾ ਸੀ ਜੀ।
ਹਾਂਜੀ।
ਆਪਣੇ 40 ਦੀ ਸਪੀਡ ਤੇ ਹੋਊਗਾ ਮੈਂ, 80 ਦੀ ਸਪੀਡ ਤੋਂ ਇਧਰੋਂ ਆ ਰਿਹਾ।
ਅੱਛਾ।
ਸਾਨੂੰ ਲੱਗਾ ਕੋਈ ਯਾਰ ਦੋਸਤ ਆ।
ਹਾਂ।
ਅਸੀਂ ਗੱਡੀ ਹੌਲੀ ਕਰ ਲਈ ਕਿ ਡਿੱਪਰ ਡੁੱਪਰ ਮਾਰੂਗਾ ਤੇ ਉਧਰ ਨੂੰ ਕੱਟ ਲੂਗਾ।
ਅੱਛਾ।
ਇਹਨੇ ਲਿਆ ਕੇ ਸਿੱਧੀ ਵਿੱਚ ਮਾਰੀ 80 ਸਪੀਡ ਤੇ। ਅਸੀਂ 10 ਦੀ ਸਪੀਡ ਕਰ ਲਈ, ਸ਼ੁਕਰ ਆ ਤਾਂ ਬਚ ਗਏ ਜੀ, ਨਹੀਂ ਤਾਂ ਇਹਨੇ ਸਿੱਧੀ ਲਿਆ ਕੇ ਵਿੱਚ ਹੀ ਮਾਰੀ।
ਤੁਹਾਡੇ ਕੋਲ ਗੱਡੀ ਕਿਹੜੀ ਹੈ? ਕੀ ਨਾ?
ਆਹ ਸਵਿਫਟ ਸਾਡੀ ਆ, ਇਹਨਾਂ ਦੀ ਆ।
ਅੱਛਾ।
ਆਹ ਦੇਖੋ, ਅੱਗੋਂ ਗੱਡੀ ਦਾ ਹਾਲ ਦੇਖੋ ਸਾਡੀ ਵਾਲੀ ਦਾ।
ਠੀਕ। ਮੌਕੇ ਤੇ ਪੁਲਿਸ ਆਈ ਹੈ ਜੀ?
ਹਾਂਜੀ, ਉਹ ਦੇਖੋ ਜੀ।
ਨਹੀਂ ਯਾਰ, ਕੱਲਾ ਨਹੀਂ ਕੋਈ ਨਾ ਵੀਰੇ।
ਬੱਚੇ ਮੇਰੇ ਬਾਹਰ ਨੇ।
ਗੁਆਂਢੀ, ਆਂਢੀ ਗੁਆਂਢੀ, ਭਾਈ ਭੈਣ।
ਗੁਆਂਢੀ ਗੁਆਂਢੀ ਦਾ ਭੈਣ ਚੋ ਕੋਠੀਆਂ
ਭਾਈ ਭੈਣ ਦਾ ਕੋਈ ਵੀਰੇ ਤੇਰਾ।
ਭਾਈ ਭੈਣ।
ਤੇ ਤੁਸੀਂ ਐਸਪੀ ਅੰਕਲ ਕੌਣ, ਇੱਜ਼ਤ ਕੌਣ ਕਰਦਾ ਜੀ ਉਸ ਟਾਈਮ? ਦੱਸੋ, ਉਹਨੂੰ ਬੁਲਾ ਲਈਏ।
ਭਾਈ, ਦਾਰੂ ਪੀਤੀ ਹੋਈ ਇਹਨਾਂ ਦੀ?
ਹਾਂਜੀ ਹਾਂਜੀ ਜੀ, ਆਹ ਬੋਤਲ ਪਈ।
ਭਾਜੀ, ਕਿਹੜਾ ਪਰਚਾ ਬੰਦਾ ਹੁਣ ਦੇਖੋ ਤੁਸੀਂ ਪਾਓ ਇਹਨਾਂ ਤੇ।
ਪੱਤਰਕਾਰ ਜੀ ਬੁਲਾ ਰਹੇ ਤੁਹਾਨੂੰ।
ਦੇਖ ਲਓ।
ਪਰਚਾ ਦਵਾਓ ਯਾਰ, ਸਿੱਧੀ ਗੱਲ ਆ, ਪਰਚਾ ਦਵਾਓ।
ਕੀ ਮਾਮਲਾ ਕੀ ਹੋਇਆ ਸਰ, ਜਿਹੜਾ ਐਕਸੀਡੈਂਟ ਹੋਇਆ ਸਰ?
ਸਾਨੂੰ ਯਾਰ ਦੇਖ ਲਾਂ ਤਾਂ ਮੇਰਾ ਵੀਰ, ਸਾਡਾ ਏਰੀਆ ਵੀ ਨਹੀਂ ਪੈਂਦਾ, ਅਸੀਂ ਫਿਰ ਵੀ ਆਏ ਤੁਹਾਡੇ ਕੋਲ।
ਅੱਛਾ ਜੀ।
ਸਾਡਾ ਬਣਦਾ ਨਹੀਂ ਆ ਕੇ। ਆਏ ਤੁਹਾਡੇ ਕੋਲ ਮੌਕੇ ਤੇ ਖੜੇ ਆ, ਮੌਕੇ ਤੇ ਦੇ ਤੇ ਹੁਣ ਤਫਤੀਸ਼ੀ ਅਫਸਰ ਆਊਗਾ, ਉਹ ਦੇਖੂਗਾ, ਕਾਰਵਾਈ ਕਰੂਗਾ। ਠੀਕ ਆ ਜੀ?
ਠੀਕ ਹੈ। ਕੀ ਨਾਂ ਤੁਹਾਡਾ ਭਾਜੀ?
ਮੇਰਾ ਅਨੂ ਆਈ।
ਅੱਛਾ, ਇਹ ਕੀ ਹੋਇਆ ਕੀ, ਹਾਦਸਾ ਕਿਵੇਂ ਹੋਇਆ ਇਹ?
ਹਾਦਸਾ ਜੀ ਉਹਨਾਂ ਦੀ ਡਰਿੰਕ ਕੀਤੀ ਹੋਈ ਆ।
ਅੱਛਾ, ਕਿਹਨਾਂ ਦੀ?
ਬੜੇ ਬੰਦਾ ਤੇ ਆਪਣਾ ਐਸਪੀ ਰਿਟਾਇਰ ਹੋਇਆ ਜੀ।
ਅੱਛਾ।
ਤੇ ਉਧਰੋਂ ਸਪੀਡ ਤੋਂ ਘੱਟੋ ਘੱਟ ਹੋਣੀ ਆ 80 ਜਾਂ 90 ਦੇ।
ਅੱਛਾ।
ਇਹਨਾਂ ਦੀ ਸਪੀਡ 10 ਤੇ ਹੋ ਗਈ।
ਅੱਛਾ।
10 20 ਦੇ।
ਅੱਛਾ।
ਤਾਂ ਬਚ ਰਹਿ ਗਈ ਇਹਨਾਂ ਦੀ, ਨਹੀਂ ਤਾਂ ਜੇ ਇਹ ਨਾ ਹੁੰਦੇ ਉਹ ਗੱਡੀ ਨੇ ਪੁਲ ਤੋਂ ਥੱਲੇ ਆਣਾ ਸੀਗਾ ਜੀ।
ਅੱਛਾ।
ਨਾਲੇ ਆਪ ਮਾਰਦਾ, ਨਾਲੇ ਦੋ ਤਿੰਨ ਹੋਰ ਮਾਰਦਾ ਥੱਲੇ।
ਠੀਕ ਹੈ।
ਤੁਸੀਂ ਆਪ ਦੱਸੋ, ਇਹ ਬੰਦੇ ਦਾਰੂ ਪੀ ਕੇ ਹੁੰਦੇ ਨੇ, ਮੈਂ ਐਸਪੀ ਐਸਪੀ ਵੀ ਦਾਰੂ ਪੀ ਲਈ, ਐਡਰੈਸ ਤਾਂ ਦੱਸੋ।
ਨੇ ਤੁਹਾਨੂੰ ਕਿਹਨੇ ਦੱਸਿਆ ਵੀ ਉਹ ਐਸਪੀ ਹੈ ਜੀ ਉਹ?
ਉਹ ਆਪ ਦੱਸਦਾ ਪਿਆ ਜੀ ਮੂੰਹੋਂ।
ਉਹ ਆਪ ਦੱਸਦਾ ਪਿਆ?
ਹਾਂ ਜੀ।
ਠੀਕ ਹੈ।